ਗੁਰਜੀਤ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਜਿਹੜੀ ਪੰਜਾਬ ਦੇ ਵਿੱਚੋਂ ਇਸ ਵੇਲੇ ਅਰਨਾਉਂਡ ਯੂਨੀਵਰਸਟੀਆਂ ਚੋਂ ਇੱਕ ਆ ਔਰ ਇਸ ਯੂਨੀਵਰਸਿਟੀ ਦੇ ਮੈਡੀਕਲ ਕਾਲਜ ਨੂੰ ਇਹ ਵੀ ਮਾਨ ਪ੍ਰਾਪਤ ਹੋਇਆ ਕਿ ਅੱਜ ਦੁਨੀਆ ਸਮੁੱਚੇ ਇੰਡੀਆ ਦੇ ਵਿੱਚੋਂ ਇਹ 17 ਨੰਬਰ ਤੇ ਫੌਲ ਕਰਦੀ ਆ। ਹਿਆਰ ਭਾਈ ਵੀ ਸ਼ੇਅਰ ਕਰੋ। ਔਰ ਅੱਜ ਆਨਰੇਬਲ ਗਵਰਨਰ ਆਫ ਪੰਜਾਬ ਸ੍ਰੀ ਗੁਲਾਬ ਚੰਦ ਕੁਟਾਰੀਆ ਜੀ ਅਚੇਚੇ ਤੌਰ ਤੇ ਜਿਹੜੇ ਬੱਚੇ ਸਾਡੇ ਮੈਡੀਕਲ ਐਮਬੀਬੀਐਸ ਐਮਐਸ ਐਮਡੀ ਕਰਕੇ ਗਏ ਉਹਨਾਂ ਸਾਰਿਆਂ ਨੂੰ ਡਿਗਰੀਆਂ ਤਕਸੀਮ ਕਰਨ ਪਹੁੰਚੇ ਸੀਗੇ। ਸੋ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿ ਜਿਨ੍ਹਾਂ ਨੇ ਪਹਿਲਾਂ ਵੀ ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰਤਾ ਦਿਵਸ 450 ਸਾਲਾਂ ਸ਼ਤਾਬਦੀ ਤੇ ਗੁਰੂ ਅਮਰਦਾਸ ਪਾਤਸ਼ਾਹੀ ਦੇ ਜੋਤੀ ਜੋਤ ਉਸ ਦਿਵਸ ਨੂੰ 450 ਸਾਲਾਂ ਨੂੰ ਸ਼ਤਾਬਦੀ ਦੇ ਰੂਪ ਦੇ ਵਿੱਚ ਆਪਣਾ ਯੋਗਦਾਨ ਪਾਇਆ ਆ ਕੇ ਗੋਇੰਦਵਾਲ ਸਾਹਿਬ ਪਵਿੱਤਰ ਧਰਤੀ ਦੇ ਉੱਤੇ ਆ ਕੇ ਨਤਮਸਤ ਵੀ ਹੋਏ ਲੰਗਰ ਵੀ ਛਕਿਆ ਤੇ ਆਪਣਾ ਸਨੇਹਾ ਵੀ ਸਾਂਝਾ ਕੀਤਾ ਅੱਜ ਉਹ ਚੇਚੇ ਤੌਰ ਤੇ ਕਨਵੋਕੇਸ਼ਨ ਨੂੰ ਪ੍ਰਜਾਇਡ ਓਵਰ ਕਰਨ ਆਏ ਸੀ ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਚੇਚੇ ਤੌਰ ਤੇ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਟਰਸਟ ਜਿਹੜਾ ਉਹਦਾ ਉਹਦੇ ਵੱਲੋਂ ਸਾਰਿਆਂ ਦਾ ਤੇ ਚੇਚੇ ਤੌਰ ਤੇ ਗਵਰਨਰ ਸਾਹਿਬ ਦਾ ਧੰਨਵਾਦ ਕਰਦਾ ਕਿਉਂਕਿ ਇਹ ਉਹ ਜੁਨੀਬ ਰਾਸ਼ਟਰੀਆ ਜਿੰਨ ਕੋਵਿਡ ਦੇ ਵਿੱਚ ਵੀ ਸਰਕਾਰ ਦੇ ਸਾਰੇ ادارے ਹੱਥ ਖੜੇ ਕਰ ਗਿਆ ਸੀ ਪਰ ਇਸ ਕਾਲਜ ਨੇ ਹੱਥ ਨਹੀਂ ਖੜੇ ਕੀਤੇ ਫ੍ਰੀ ਆਫ ਕੋਸਟ ਕੋਵਿਡ ਵੇਲੇ ਉਹ ਜਿਹੜੇ ਟੀਕੇ ਸੀ ਉਹ ਲਾਏ ਔਰ ਸੈਕਟਿਸ ਜਿਹੜੀਆਂ ਸੀ ਉਹ ਵੱਧ ਤੋਂ ਵੱਧ ਦਿੱਤੀਆਂ ਔਰ ਚਾਰ ਵੱਖ-ਵੱਖ ਜੋਨਾਂ ਦੇ ਵਿੱਚ ਵੱਡੇ ਜਿਹੜੇ ਸੀ ਉਹ ਕੋਵਿਡ ਸੈਂਟਰ ਵੀ ਚਲਾਏ ਜਿਨ੍ਹਾਂ ਵਿੱਚ ਫਰੀ ਆਫ ਕਾਸਟ ਕਿਉਂਕਿ ਆਕਸੀਜਨ ਦੀ ਬੜੀ ਘਾਟ ਸੀ ਉਹ ਸਾਰੀ ਮਹੱਈਆ ਕਰਦੇ ਸੀ ਸੋ ਅੱਜ ਜਿਹੜੇ ਬੱਚੇ ਇੱਥੋਂ ਸਫਲ ਹੋ ਕੇ ਆਪਣੀਆਂ ਡਿਗਰੀਆਂ ਹਾਸਲ ਕਰਕੇ ਗਏ ਆ ਉਹ ਅੱਜ ਇਹਨਾਂ ਨੇ ਡਿਗਰੀਆਂ ਜਿਹੜੀਆਂ ਉਹ ਤਕਸੀਮ ਕੀਤੀਆਂ ਸੋ ਸੁਨੇਹਾ ਵੀ ਦੇ ਕੇ ਗਏ ਤੇ ਇਸ ਕਾਲਜ ਦੇ ਵਿੱਚ ਜਿਹੜੀਆਂ ਸਾਡੀਆਂ ਉਪलब्ਧੀਆਂ ਆ ਉਹ ਵੀ ਸਾਂਝੀਆਂ ਕਰਕੇ ਜਾਏ ਆ ਉਹਨਾਂ ਦਾ ਧੰਨਵਾਦ ਕਰਦਾ ਇੱਕ ਪ੍ਰਧਾਨਜੀਤ ਸਿੰਘ ਸਾਹਿਬ ਨੇ ਅੱਜ ਇੱਕ ਗੱਲ ਕਹੀ ਹੈ ਜਸਵੰਤ ਸਿੰਘ ਖੰਡਰਾ ਦੀ ਜਿਹੜੀ ਫਿਲਮ ਬਣੀ ਜੀਤ ਰਮੋਲ ਦੇ ਵਿੱਚ ਉਹ ਗੱਲ ਹੋਈ ਜਾ ਰਹੀ ਹੈ ਉਹਦੇ ਉੱਤੇ 125 ਦੇ ਕਰੀਬ ਕਰਕੇ ਜਿਹੜੇ ਲਾਉਣ ਦੇ ਹੁਕਮ ਦਿੱਤੇ ਗਏ ਨੇ ਇੱਕ ਪਾਸੇ ਐਮਰਜੈਂਸੀ ਫਿਲਮ ਹੈ ਕੰਗਰਾ ਨੌਦ ਦੀ ਤਾਂ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਨਾਲ ਬੇਨਸਾਪੀ ਹੈ ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਉਹਦੀ ਲਿਮਿਟੇਸ਼ਨ ਹੁੰਦੀ ਆ ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਾਂ ਕੈਰੇਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜੀਆਂ ਫਿਲਮਾਂ ਅਲਾਉ ਕਰ ਦਿੰਦੇ ਆ ਜਿਹੜੀ ਕੰਗਨਾਰ ਰਨਾਵਤਾਲੀ ਫਿਲਮ ਆ ਉਹਦੇ ਵਿੱਚ ਮੈਂ ਹੁਣ ਡੰਗਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ ਕੋਸ਼ਿਸ਼ ਕੀਤੀ ਆ ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ ਪਹਿਲਾਂ ਬਿਆਨ ਦੇ ਦਿੰਦੀ ਫਿਰ ਪਿੱਛੇ ਹੋ ਜਾਂਦੀ ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੋਲ੍ਹ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਪੇਤੇ ਤੇ ਫੈਸਲਾ ਦੇ ਦਿਓ ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾ ਲਈ ਜਾਵੇ ਤਾਂ ਕਿ ਜਿੱਥੇ-ਜਿੱਥੇ ਵੀ ਕੋਈ ਇਹ ਮर्याਦਾ ਤੋਂ ਉਲਟ ਕੋਈ ਇਹ ਬੇਸੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ ਤੇ ਮੈਂ ਤਾਂ ਫਿਲਮ ਨੂੰ ਮੰਨੋ ਰੱਦ ਕਰਦਾ ਵੀ ਉਹ ਫਿਲਮ ਇਹ ਨਹੀਂ ਬਣਨੀ ਚਾਹੀਦੀ ਕਿਉਂਕਿ ਜਿਹੜਾ ਵਿਵਾਦਾਂ ਦੇ ਵਿੱਚ ਆ ਜਵੇ ਐਮਰਜੈਂਸੀ 1975 ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ ਤੇ ਜਿਹੜੀ ਪੰਜਾਬ ਦੀ ਤਰਾਸਦੀ ਆ ਜਿਹੜੀ ਸਾਰਿਆਂ ਵਿੱਚ ਛੱਪ ਚੁੱਕੀ ਆ ਭਾਈ ਜਸਵੰਤ ਸਿੰਘ ਖਾਲਦਾ ਜਿਹਨੇ 25000 ਅਨ ਆਈਡੈਂਟੀਫਾਈਡ ਡੈੱਡ ਬਾਡੀਜ਼ ਦਾ ਬੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਏ ਜਾ ਰਹੇ ਤੁਸੀਂ ਮੇ ਤੋਂ ਜ਼ਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਮੈਂ ਸਮਝਦਾ ਉਹਦੇ ਚ ਸੀਨਾ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਮजूदੇ ਖਤਮ ਹੋ ਜਾਂਦਾ ਤੋ ਐਜਿਟ ਜੀ ਉਹਦਾ ਕਹਾਣੀ ਆ ਕਹਾਣੀ ਕੀ ਜੋ ਵਾਪਰੀ ਆ ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ ਜਿੱਦਾ ਪਿੱਛੇ ਉੜਦਾ ਪੰਜਾਬ ਚੱਲੀ ਸੀ ਤੇ ਇਹ ਜੋ ਸਚਾਈ ਆ ਉਹ ਸਚਾਈ ਆਉਂਦੀ ਆ ਤੇ ਕੱਟ ਜਿਹੜੇ ਨਹੀਂ ਲਾਉਣੇ ਚਾਹੀਦੇ ਹਾਂ ਜੋ ਕੋਈ ਆਬਜੈਕਸ਼ਨੇਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ ਵੱਖਰੀ ਗੱਲ ਦੇਖੋ ਜਿਹੜੇ ਜਿਹੜੇ ਕਿਸਾਨਾਂ ਦੇ ਖਿਲਾਫ ਆ ਮੈਂ ਸਮਝਦਾ ਉਹ ਕਈ ਵਾਰੀ ਆਪਾਂ ਦੇਖੀਦਾ ਵੀ ਮੋਰਲਾ ਬੰਦਾ ਜਿਹੜਾ ਆ ਉਹ ਕਿੰਨਾ ਕੁ ਸੈਣ ਕਰ ਜਾਂਦਾ ਕਿਸੇ ਗੱਲ ਨੂੰ ਤੇ ਉਹਨੇ ਬੜੀ ਤੇਜ਼ੀ ਦੇ ਨਾਲ ਹੀ ਬਿਆਨ ਦਿੱਤਾ ਸੀ ਤੇ ਬੜੀ ਤੇਜ਼ੀ ਦੇ ਨਾਲ ਹੀ ਵਾਪਸ ਮੁੜ ਗਈ ਆ ਪਰ ਮੈਂ ਭਾਜਪੀ ਨੂੰ ਵੀ ਕਹਿਣਾ ਚਾਹਣਾ ਇਦਾਂ ਦੇ ਲੀਡਰਾਂ ਦੇ ਨੱਥ ਪਾਓ ਕਿਉਂਕਿ ਅੱਗੇ ਡੇਢ ਸਾਲ ਬੜਾ ਵੱਡਾ ਨੁਕਸਾਨ ਹੋਇਆ ਆਰਥਿਕ ਦਾ ਤੇ ਖਾਸ ਕਰਕੇ ਖਸਾਨਾ ਦਾ ਐਵੇਂ ਜਿਹੜੀਆਂ ਜੜੀਆਂ ਕਾਰਵਾਈਆਂ ਉਹ ਨਹੀਂ ਕਰਨੀ ਚਾਹੀਦੀਆਂ ਤੇ ਮੈਂ ਆ ਕਿਉਂਕਿ ਕਨਵੋਕੇਸ਼ਨ ਹੋਈ 276 ਜਿਹੜੇ ਡਾਕਟਰ ਅੰਮੇ ਐਮ ਡੀ ਬੀ ਐਸ ਐਮ ਐਸ ਤੇ ਐਮ ਡੀ ਕਰਕੇ ਗਏ ਜਿਹੜੇ ਉਹ ਸਾਰਿਆਂ ਨੂੰ ਅੱਜ ਇੱਥੇ ਡਿਗਰੀਆਂ ਤਕਸੀਮ ਕੀਤੀਆਂ ਗਈਆਂ ਵਾਹਿਗੁਰੂ ਜੀ ਕਾ ਖਾਲਸਾ ਜੀ ਲੰਗਰਟੀਵ ਦੀ ਮੀਟਿੰਗ ਵੀ ਹੋ ਰਹੀ ਹੈ ਔਰ ਇਹ ਤੁਹਾਡੀ ਇਸਟੇਨਿਓਰ ਦੀ ਕਿਹਾ ਜਾ ਰਿਹਾ ਹੈ ਕਿ ਆਖਰੀ ਮੀਟਿੰਗ ਹੈ ਨਹੀਂ ਕੋਈ ਗੱਲ ਨਹੀਂ ਹਾਲੇ ਕੋਈ ਆਖਰੀ ਨਹੀਂ ਹੋਰ ਵੀ ਹੋਊਗੀ ਇਦਾਂ ਐਦਾਂ ਨਹੀਂ ਹੁੰਦੀ ਕੋਈ ਗੱਲ ਨਹੀਂ ਦੇਖੋ ਕੱਲ ਨੂੰ ਇੱਕ ਮੀਟਿੰਗ ਰਜੈਕਟ ਹੋਦੀ ਹੈ ਸਾਡੀ ਰੁਟੀਨ ਦੇ ਮੰਥਲੀ ਮੀਟਿੰਗ ਹੁੰਦੀ ਆ ਪ੍ਰਧਾਨ ਜੀ ਗਵਰਨਰ ਸਾਹਿਬ ਕਹਿ ਕੇ ਗਏ ਨੇ ਪੰਜਾਬ ਤੇ ਲਗਾਤਾਰ ਨਸ਼ਾ ਬੱਤਾ ਜਾ ਰਿਹਾ ਹੈ ਕਿੰਨਾ ਦਾ ਹੱਪੰਡਾ ਜਾ ਰਿਹਾ ਦੇਖੋ ਇਹ ਤਾਂ ਗੱਲ ਮੈਂ ਕਹਿ ਸਕਦਾ ਪੇ 2017 ਚ ਬੜੀ ਉੱਪਰ ਮੇਂ ਆਈ ਸੀਜੀ ਪੇ ਅਕਾਲੀ ਸਰਕਾਰ ਵੇਲੇ ਬਹੁਤ ਨਸ਼ੇ ਵਧੇ ਤੇ ਜਿਹੜੀ ਕਾਂਗਰਸੀ ਸਰਕਾਰ ਆਈ 22 ਤੱਕ ਉਹਨਾਂ ਦਾ ਸਿਰਾ ਲਾ ਦਿੱਤਾ ਤੇ ਹੁਣ ਤਾਂ ਸਿਰਾ ਹੀ ਨਹੀਂ ਹੁਣ ਤਾਂ ਖਤਮ ਹੀ ਹੋ ਗਈ ਕਹਾਣੀ ਹੁਣ ਤਾਂ ਪਿੰਡ ਪਿੰਡ ਦੀ ਤੇ ਨਗਰ ਨਗਰ ਦੀ ਤੇ ਕੰਮ ਹਲੇ ਮਨਲੇ ਦੀ ਕਹਾਣੀ ਆ ਜਿਹੜੇ ਮੂੰਹ ਨਾ ਕਹਿੰਦੇ ਸੀ ਪੇ ਅਸੀਂ 30 ਦਿਨਾਂ ਚ ਖਤਮ ਕਰਦੇ ਹਾਂਗੇ ਤੇ ਅੱਜ ਮੇਰਾ ਖਿਆਲ ਆ ਮੈਂ ਕਿਉਂਕਿ ਪੁਲਿਸ ਅਫੀਸ਼ਰ ਦਾ ਨਾਮ ਨਹੀਂ ਲੈਣਾ ਚਾਹੁੰਦਾ ਉਹ ਕਹਿੰਦੇ ਅੱਗੇ ਦਾ ਸਮਗਰੀ ਆਉਂਦੀ ਸੀ ਤਾਂ ਗਾਂ ਨਿਕਲ ਜਾਂਦੀ ਹੁਣ ਤਾਂ ਕੰਜ਼ਿਊਮਰ ਰੇਟ ਤੇ ਬਹੁਤ ਬਣ ਗਏ ਸੋ ਇਸ ਕਰਕੇ ਸਰਕਾਰ ਨੂੰ ਮੈਂ ਸਮਝਦਾ ਲਾਨਤੇ ਆ ਕਿ ਝੂਠ ਬੋਲ ਬੋਲ ਕੇ ਲੋਕਾਂ ਨਾਲ ਵਾਅਦੇ ਫੋਕੇ ਕਰ ਕਰਕੇ ਸਰਕਾਰ ਹੋਂਦ ਵਿੱਚ ਆਗੇ ਤੇ ਉਹਦੀ ਕਾਰਗੁਜ਼ਾਰੀ ਤਾਂ ਅੱਜ ਲੋਕਾਂ ਹਿਸਾਬ ਵੀ ਮੰਗਦੇ ਇਹਨਾਂ ਦੀ ਪਾਰਟੀ ਦੇ ਆਪਣੇ ਮੰਗਦੇ ਆ ਅਸੈਂਬਲੀ ਦੇ ਵਿੱਚ ਤੁਸੀਂ ਦੇਖਿਆ ਕੀ ਹੋਇਆ ਸੋ ਇਸ ਕਰਕੇ ਜਿਹੜਾ ਸੱਚ ਆ ਉਹ ਬਹੁਤ ਚਿਰ ਨਹੀਂ ਲੁਕਿਆ ਰਹਿੰਦਾ ਅਕਸਰ ਪਰਕਰ ਹੋ ਜਾਂਦਾ ਧੰਨਵਾਦ ਆਪ ਜੀ